ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਇਹ ਗੱਲ ਨੂੰ ਮੇਰੀ ਨੂੰ ਮਤਲਬ ਇਗਨੋਰ ਨਾ ਕਰਿਓ ਜੀ, ਮੈਂ ਬਹੁਤ ਜ਼ਰੂਰੀ ਗੱਲ ਕਰਨੀ ਹੈ ਤੁਹਾਡੇ ਨਾਲ। ਤੇ ਆਪਾਂ ਨੂੰ ਗੁੱਡੀ ਚਾਹੀਦੀ ਹੈ ਜੀ ਪੂਰੇ 6 ਫੁੱਟ ਦੀ। ਜੇ ਕਿਤੇ ਗੁੱਡੀ ਹੈਗੀ ਹੈ, ਲੱਖ ਰੁਪਈਆ ਇਨਾਮ ਦਾ ਰੱਖਿਆ ਹੋਇਆ। ਤੇ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਸਾਡੇ ਨਾਲ 6 ਫੁੱਟ ਦੀ ਗੁੱਡੀ ਜ਼ਰੂਰ ਸੰਪਰਕ ਕਰੇ, ਚਾਹੇ ਵਿਆਹੀ ਹੋਵੇ, ਚਾਹੇ ਕੁਮਾਰੀ ਹੋਵੇ, ਉਮਰ ਦਾ ਕੋਈ ਚੱਕਰ ਨਹੀਂ, ਜਿੱਡੀ ਮਰਜ਼ੀ ਹੋਵੇ। ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਆਈ ਹੈ ਜੀ ਕੁੜੀ, ਕੁੜੀ ਕੋਲੇ ਹੈਗਾ 7 ਸਾਲ ਦਾ ਮੁੰਡਾ। ਤੇ ਆਪਾਂ ਨੂੰ 5 ਤੇ 6 ਕਿੱਲਿਆਂ ਦੇ ਵਿੱਚ ਮੁੰਡਾ ਚਾਹੀਦਾ, ਮਾਨਸਾ ਜਾਂ ਬਠਿੰਡਾ ਦੇ ਵਿੱਚ। ਧਿਆਨ ਨਾਲ ਸੁਣ ਲਓ ਜੀ, ਮਾਨਸਾ ਜਾਂ ਬਠਿੰਡਾ ਦੇ ਵਿੱਚ ਹੀ ਆਪਾਂ ਨੂੰ ਮੁੰਡਾ ਚਾਹੀਦਾ ਹੈ। ਕੁੜੀ ਦੀ ਉਮਰ ਹੈਗੀ ਹੈ 33 ਕੁ ਸਾਲ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਇਹਨਾਂ ਦੇ ਇਲਾਕੇ 'ਚ ਹੀ ਮਿਲ ਜੇ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਆਈ ਆ ਜੀ ਜੱਟਾਂ ਭਰਾਈਆਂ ਦੀ ਕੁੜੀ, ਜੱਟ ਭਰਿਆਈ ਹੁੰਦੇ ਨੇ ਜਿਹੜੇ, ਉਹਨਾਂ ਦੀ ਕੁੜੀ ਆਈ ਆ ਆਪਣੇ ਕੋਲੇ। ਤੇ ਭੈਣ ਕੈਨੇਡਾ ਦੇ ਵਿੱਚ ਪੀਆਰ ਆ ਤੇ ਲੱਗੇ ਹੋਏ ਪੈਸੇ ਜ਼ਰੂਰ ਲੈਣਗੇ ਜੀ, ਲੱਗੇ ਹੋਏ ਪੈਸੇ ਜਿਹੜੇ ਕੁੜੀ ਤੇ ਖਰਚਾ ਆਇਆ ਹੋਇਆ ਸਾਰਾ ਲੈਣਗੇ। ਘੱਟੋ ਘੱਟ ਉਹਨਾਂ ਦੀ ਡਿਮਾਂਡ ਹੈਗੀ 25 ਤੋਂ 30 ਲੱਖ ਰੁਪਏ ਦੀ। ਤੇ ਜਿਹੜਾ ਜਿਹੜਾ ਉਹਨਾਂ ਦੀ ਡਿਮਾਂਡ ਪੂਰੀ ਕਰ ਸਕੂਗਾ ਤੇ ਮੇਰੇ ਨਾਲ ਸੰਪਰਕ ਜ਼ਰੂਰ ਕਰੋ, ਵੀਡੀਓ ਨੂੰ ਕਰ ਦਿਓ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਆਈ ਹੈ ਜੀ ਜੱਟਾਂ ਦੀ ਕੁੜੀ, 96 ਬੋਰਨ। ਤੇ ਆਪਾਂ ਨੂੰ ਚਾਹੀਦਾ ਜੱਟਾਂ ਦਾ ਮੁੰਡਾ 10-12 ਕਿੱਲਿਆਂ ਦੇ ਵਿੱਚ ਇੱਧਰਲਾ ਈ। ਤੇ ਜੇ ਆਪਣੇ ਕੋਲੇ ਕਿਸੇ ਕੋਲੇ 10-12 ਕਿੱਲਿਆਂ ਦੇ ਵਿੱਚ ਮੁੰਡਾ ਹੈਗਾ, 20 ਤੋਂ 25 ਲੱਖ ਰੁਪਈਆ ਭੈਣ ਹੋਰੀ ਵਿਆਹ ਤੇ ਲਾ ਦੇਣਗੇ। ਤੇ ਮੁੰਡਾ ਆਪਾਂ ਨੂੰ ਇੱਧਰਲਾ ਹੀ ਚਾਹੀਦਾ ਹੈ ਤੇ ਮੁੰਡਾ ਜੱਟਾਂ ਦਾ ਹੀ ਹੋਵੇ ਜੀ, ਕੁੜੀ ਤੋਂ 1-2 ਸਾਲ ਵੱਡਾ ਹੋਵੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸ ਦਾ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਆਈ ਹੈ ਜੀ ਜੱਟਾਂ ਦੀ ਕੁੜੀ, 96 ਬੋਰਨ। ਤੇ ਆਪਾਂ ਨੂੰ ਚਾਹੀਦਾ ਜੱਟਾਂ ਦਾ ਮੁੰਡਾ 10-12 ਕਿੱਲਿਆਂ ਦੇ ਵਿੱਚ ਇੱਧਰਲਾ ਈ। ਤੇ ਜੇ ਆਪਣੇ ਕੋਲੇ ਕਿਸੇ ਕੋਲੇ 10-12 ਕਿੱਲਿਆਂ ਦੇ ਵਿੱਚ ਮੁੰਡਾ ਹੈਗਾ, 20 ਤੋਂ 25 ਲੱਖ ਰੁਪਈਆ ਭੈਣ ਹੋਰੀ ਵਿਆਹ ਤੇ ਲਾ ਦੇਣਗੇ। ਤੇ ਮੁੰਡਾ ਆਪਾਂ ਨੂੰ ਇੱਧਰਲਾ ਹੀ ਚਾਹੀਦਾ ਹੈ ਤੇ ਮੁੰਡਾ ਜੱਟਾਂ ਦਾ ਹੀ ਹੋਵੇ ਜੀ, ਕੁੜੀ ਤੋਂ 1-2 ਸਾਲ ਵੱਡਾ ਹੋਵੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸ ਦਾ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਆਈ ਆ ਰਮਦਾਸੀਆਂ ਦੀ ਕੁੜੀ, ਉਮਰ ਹੈਗੀ ਆ 29 ਸਾਲ। ਤੇ ਭੈਣ ਨੂੰ ਮੁੰਡਾ ਕੈਨੇਡਾ ਦਾ ਪੀਆਰ ਚਾਹੀਦਾ ਤੇ ਵਧੀਆ ਤਕੜੇ ਘਰੋਂ ਆ ਭੈਣ, 30-35 ਲੱਖ ਰੁਪਈਆ ਲਾ ਦੇਣਗੇ ਵਿਆਹ ਦੇ ਉੱਤੇ। ਤੇ ਆਪਾਂ ਨੂੰ ਮੁੰਡਾ ਰਮਦਾਸੀ ਸਿੱਖਾਂ ਦਾ ਹੀ ਚਾਹੀਦਾ ਜੀ, ਵਧੀਆ ਤਕੜੇ ਘਰੋਂ ਆ ਭੈਣ। ਤੇ ਇੱਧਰ ਹੋ ਜਾ ਪੁੱਤ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਜਲਦੀ ਮਿਲ ਸਕੇ। ਨਾ ਬੇਟਾ ਕਾਕੂ, ਨਾ ਐ ਨਾ ਕਰਿਆ ਕਰ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਆਈ ਹੈ ਜੀ ਮਜ਼੍ਹਬੀ ਸਿੰਘਾਂ ਦੀ ਗੁੱਡੀ ਤੇ ਭੈਣ ਦੇ ਆਏ ਹੋਏ ਨੇ ਬੈਂਡ। ਤੇ ਮੁੰਡਾ ਚਾਹੀਦਾ ਆਪਾਂ ਨੂੰ ਪੈਸੇ ਲਾਉਣ ਵਾਲਾ।
ਤੇ ਅੱਧੇ ਪੈਸੇ ਲਾਉਣ ਵਾਲਾ ਹੀ ਚਾਹੀਦਾ, ਅੱਧੇ ਪੈਸੇ ਉਹਨਾਂ ਨੇ ਆਪ ਹੀ ਲਾ ਲੈਣੇ ਨੇ। ਜੇ ਕੋਈ ਇਹੋ ਜਿਹਾ ਮੁੰਡਾ ਹੈਗਾ, ਭੈਣ ਦੀ ਉਮਰ ਸਾਰੀ 23 ਸਾਲ ਹੈ ਤੇ ਮੁੰਡਾ 26-27 ਸਾਲ ਦਾ ਹੋਵੇ ਚੱਲ ਜੂਗਾ, ਹੋਵੇ ਮਜ਼੍ਹਬੀਆਂ ਦਾ ਹੀ, ਇੰਟਰਕਾਸਟ ਉਹਨਾਂ ਨੇ ਨਹੀਂ ਕਰਨਾ। ਤਾਂ ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਆਇਆ ਅਮਰੀਕਾ ਦੇ ਵਿੱਚ ਸਿਟੀਜ਼ਨ ਮੁੰਡਾ, ਤੇ ਮੁੰਡਾ ਹੈਗਾ 90 ਦਾ ਬੋਰਨ, ਤੇ ਆਪਾਂ ਨੂੰ ਕੁੜੀ ਚਾਹੀਦੀ ਹੈ BSc nursing. ਤੇ ਕੁੜੀ ਮੁੰਡੇ ਤੋਂ 1-2 ਸਾਲ ਛੋਟੀ ਵੀ ਹੋਵੇ, ਜ਼ਿਆਦਾ ਛੋਟੀ ਵੀ ਨਾ ਹੋਵੇ ਤੇ ਵੱਡੀ ਤਾਂ ਜਮਾਂ ਹੀ ਨਾ ਹੋਵੇ। ਤੇ ਮੁੰਡੇ ਦਾ ਏਰੀਆ ਹੈਗਾ ਇੱਧਰ ਸੰਗਰੂਰ, ਤੇ ਆਪਾਂ ਨੂੰ ਇੱਧਰਲੀ ਸਾਈਡ ਹੀ ਕੁੜੀ ਚਾਹੀਦੀ ਹੈ ਜੀ। ਵੀਡੀਓ ਨੂੰ ਕਰ ਦਿਓ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਆਇਆ ਫੌਜੀ ਮੁੰਡਾ ਇੱਧਰ ਮੁੱਲਾਂਪੁਰ ਦਾਖਾ ਕੰਨੀਓਂ, ਤੇ ਉਹਨਾਂ ਨੂੰ ਆਪਦੇ ਇੱਧਰ ਹੀ ਏਰੀਏ ਦੇ ਵਿੱਚ ਕੁੜੀ ਚਾਹੀਦੀ ਹੈ, ਲੁਧਿਆਣਾ, ਮੁੱਲਾਂਪੁਰ ਦਾਖਾਂ ਦੇ ਲਾਗੇ ਛਾਗੇ ਤੇ ਜਗਰਾਉਂ, ਅਹਿਮਦਗੜ੍ਹ ਮੰਡੀ ਤੇ ਇੱਥੇ ਤੱਕ ਉਹਨਾਂ ਨੂੰ ਗੁੱਡੀ ਚਾਹੀਦੀ ਹੈ ਜੀ। ਮੁੰਡਾ 98 ਦਾ ਬੋਰਨ ਹੈ ਤੇ ਕੁੜੀ ਚਾਹੀਦੀ ਹੈ, ਕੋਈ ਮੰਗ ਡਿਮਾਂਡ ਨਹੀਂ ਹੈਗੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਮੁੰਡਾ ਜੱਟਾਂ ਦਾ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ। ਜਿਹੜੀ 6 ਫੁੱਟ ਦੀ ਗੁੱਡੀ ਦੀ ਮੈਂ ਵੀਡੀਓ ਪਾਈ ਹੈ ਜੀ, ਇਹ ਤੇ ਪੂਰਾ ਧਿਆਨ ਦਿਓ। ਤੇ ਦੇਖੋ, ਇਹਦੇ ਵਿੱਚ ਮੇਰਾ ਕੋਈ ਫਾਇਦਾ ਨਹੀਂ, ਉਹ ਆਪਣੀ ਜਿਵੇਂ ਵੀ ਚਾਹੇ ਗਰੀਬ ਘਰੋਂ ਆ ਕੁੜੀ, ਚਾਹੇ ਤਗੜੇ ਘਰੋਂ ਆ, ਉਹਦਾ ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ। ਤੇ ਇਨਾਮ ਜ਼ਰੂਰ ਰੱਖਿਆ ਹੋਇਆ ਜੀ, ਪੂਰਾ ਲੱਖ ਰੁਪਈਆ। ਤੇ ਇਹਦਾ ਲਾਭ ਉਠਾਉਣ ਦੀ ਕੋਸ਼ਿਸ਼ ਕਰੋ, ਮੇਰੇ ਨਾਲ ਸੰਪਰਕ ਜ਼ਰੂਰ ਕਰਿਓ। ਇਹ ਗੱਲ ਨੂੰ ਇਗਨੋਰ ਨਾ ਮਾਰਿਓ। ਦੇਖੋ, ਚਲੋ ਕਿਸੇ ਦਾ ਭਲਾ ਹੋ ਜਾਊਗਾ। ਜੇ ਕਿਸੇ ਦੀ ਰਿਸ਼ਤੇਦਾਰੀ 'ਚ ਕੋਈ ਭੈਣ ਭਾਈ ਦੀ ਗੁੱਡੀ ਹੈਗੀ ਹੈ, ਬਿਨਾਂ ਤਾਗਾ ਲਾਏ ਤੋਂ ਮੇਰੇ ਨਾਲ ਗੱਲ ਨਾ ਕਰਿਓ, ਮਿਲ ਲਿਓ ਚੰਗੀ ਤਰ੍ਹਾਂ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਆਇਆ 5 ਕੁ ਕਿੱਲਿਆਂ 'ਚ ਮੁੰਡਾ, ਕੈਨੇਡਾ PR, ਤੇ ਏਰੀਆ ਹੈਗਾ ਮਲੇਰਕੋਟਲਾ। ਤੇ ਆਪਾਂ ਨੂੰ ਕੁੜੀ ਚਾਹੀਦੀ ਹੈ ਜੀ ਇੱਥੇ ਅਹਿਮਦਗੜ੍ਹ ਮੰਡੀ ਹੋਵੇ, ਮਲੇਰਕੋਟਲਾ ਹੋਵੇ, ਧੂਰੀ, ਸੰਗਰੂਰ ਤੇ ਇੱਧਰ ਨਾਭੇ ਕੰਨੀ। ਤੇ ਵੀਰ ਇੱਧਰ ਆਇਆ ਹੋਇਆ ਜੀ, ਆਪਾਂ ਨੂੰ ਗੁੱਡੀ ਚਾਹੀਦੀ ਹੈ। ਵੀਰ ਦੀ ਉਮਰ ਹੈਗੀ ਹੈ 30 ਸਾਲ, ਕੁੜੀ ਮੁੰਡੇ ਤੋਂ ਛੋਟੀ ਚਾਹੀਦੀ ਹੈ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਆਈ ਹੈ ਜੀ 34 ਸਾਲ ਦੀ ਕੁੜੀ ਆਧਰਮੀਆਂ ਦੀ, ਤੇ ਭੈਣ ਵਕੀਲ ਹੈ ਜੀ, ਸਰਕਾਰੀ ਵਕੀਲ ਹੈ। ਆਪਾਂ ਨੂੰ ਮੁੰਡਾ ਸਰਕਾਰੀ ਮੁਲਾਜ਼ਮ ਹੀ ਚਾਹੀਦਾ ਜੀ, ਤੇ ਮੁੰਡਾ ਆਧਰਮੀਆਂ ਦਾ ਹੀ ਚਾਹੀਦਾ, ਜਾਣੀ ਕਿ ਆਪਣੇ ਰਾਮਦਾਸੀਆਂ ਦਾ ਚਾਹੀਦਾ ਜੀ, ਰਮਦਾਸੀਆਂ ਦਾ ਮੁੰਡਾ ਚਾਹੀਦਾ ਹੈ। ਭੈਣ ਦਾ 91 ਦਾ ਜਨਮ ਹੈ ਜੀ, 33-34 ਸਾਲ ਉਮਰ ਬਣਦੀ ਹੈ ਭੈਣ ਦੀ, ਓਡੀ ਕੁ ਉਮਰ ਦਾ ਮੁੰਡਾ ਚਾਹੀਦਾ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਆਈ ਹੈ ਜੀ ਖੱਤਰੀਆਂ ਦੀ ਕੁੜੀ। ਹਾਂਜੀ, ਧਿਆਨ ਨਾਲ ਸੁਣ ਲਓ, ਖੱਤਰੀਆਂ ਦੀ ਕੁੜੀ ਆਈ ਹੈ, 27 ਸਾਲ ਉਮਰ ਹੈ ਭੈਣ ਦੀ,
ਭੈਣ 12 ਪੜ੍ਹੀ ਹੋਈ ਹੈ ਜੀ, ਮੁੰਡਾ 12 ਕੁ ਹੀ ਪੜ੍ਹਿਆ ਹੋਵੇ। ਮੁੰਡਾ ਆਪਾਂ ਨੂੰ ਖੱਤਰੀਆਂ ਦਾ ਚਾਹੀਦਾ, ਗਰੀਬ ਘਰੋਂ ਆ ਭੈਣ। ਤੇ ਇੰਟਰਕਾਸਟ ਉਹਨਾਂ ਨੇ ਨਹੀਂ ਕਰਨਾ ਜੀ, ਚੁੰਨੀ ਚੜ੍ਹਾਵਾ ਹੀ ਕਰਨਗੇ, ਦੇਣ ਲੈਣ ਨੂੰ ਉਹਨਾਂ ਕੋਲੇ ਕੁਛ ਨਹੀਂ ਹੈਗਾ ਤੇ ਉੱਦਾਂ ਵਧੀਆ ਪਰਿਵਾਰ ਚੋਂ ਆ, ਗਰੀਬ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਆ ਮੁਸਲਮਾਨਾਂ ਦੀ ਗੁੱਡੀ ਤੇ ਕਾਸਟ ਹੈਗੀ ਉਹਨਾਂ ਦੀ ਮਰਾਸੀ ਮੁਸਲਮਾਨ, ਮਰਾਸੀ ਨੇ ਜਿਹੜੇ, ਮਰਾਸੀ ਹੁੰਦੇ ਨੇ ਜਿਹੜੇ, ਤੇ ਉਹਨਾਂ ਦੀ ਕੁੜੀ ਹੈਗੀ ਆਪਣੇ ਕੋਲੇ ਕੈਨੇਡਾ 'ਚ PR ਤੇ 25 ਸਾਲ ਉਮਰ ਹੈ ਭੈਣ ਦੀ। ਤੇ ਜੇ ਕੋਈ ਮੇਰਾ ਵੀਰ ਲੱਗਿਆ ਹੋਇਆ ਸਾਰਾ ਖਰਚਾ ਉਹਨਾਂ ਦਾ ਦੇ ਸਕਦਾ, 30 ਕੁ ਲੱਖ ਰੁਪਈਆ ਡਿਮਾਂਡ ਆ ਉਹਨਾਂ ਦੀ, ਤੇ ਜੇ ਕੋਈ ਮੇਰਾ ਵੀਰ ਦੇ ਸਕਦਾ ਤਾਂ ਮੇਰੇ ਨਾਲ ਸੰਪਰਕ ਕਰੋ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਮਜ਼੍ਹਬੀ ਸਿੰਘਾਂ ਦਾ ਮੁੰਡਾ, ਉਮਰ ਹੈਗੀ ਹੈ 28 ਸਾਲ ਤੇ ਏਰੀਆ ਹੈਗਾ ਪਟਿਆਲਾ। ਤੇ ਆਪਾਂ ਨੂੰ ਚਾਹੀਦੀ ਹੈ ਮਜ਼੍ਹਬੀ ਸਿੰਘਾਂ ਦੀ ਕੁੜੀ, ਮੁੰਡੇ ਦੀ ਉਮਰ 28 ਸਾਲ ਹੈ ਜੀ, ਧਿਆਨ ਨਾਲ ਸੁਣ ਲਓ। ਮੁੰਡਾ ਮਲੇਸ਼ੀਆ ਦੇ ਵਿੱਚ ਹੈ, ਤਨਖਾਹ ਵਧੀਆ ਹੈ। ਤੇ ਜੇ ਕੋਈ ਮੇਰੀ ਭੈਣ ਮਲੇਸ਼ੀਆ ਦੇ ਵਿੱਚ ਜਾਣ ਦੀ ਚਾਹਨਾ ਰੱਖਦੀ ਹੈ, ਵਿਆਹ ਕਰਾਉਣਾ ਚਾਹੁੰਦੀ ਹੈ ਵੀਰ ਦੇ ਨਾਲ, ਤੇ ਮੇਰੇ ਨਾਲ ਸੰਪਰਕ ਜ਼ਰੂਰ ਕਰੋ। ਕੁੜੀ ਆਪਾਂ ਨੂੰ ਮਜ਼੍ਹਬੀ ਸਿੰਘਾਂ ਦੀ ਚਾਹੀਦੀ ਹੈ ਜੀ। ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਜੱਟਾਂ ਦੀ ਕੁੜੀ ਤੇ ਭੈਣ ਦੀ ਉਮਰ ਹੈਗੀ ਹੈ ਸਾਰੀ 23 ਕੁ ਸਾਲ ਤੇ ਵਧੀਆ ਪਰਿਵਾਰ ਚੋਂ, ਤਕੜੀ ਫੈਮਿਲੀ ਚੋਂ, 30 ਕਿੱਲੇ ਪੈਲੀ ਆਉਂਦੀ ਹੈ ਭੈਣ ਨੂੰ। ਤੇ ਮੁੰਡਾ ਆਪਾਂ ਨੂੰ 30 ਕਿੱਲੇ ਜਾਂ 40 ਕਿੱਲੇ ਤਾਂ ਪੈਲੀ ਹੋਵੇ ਮੁੰਡੇ ਕੋਲੇ ਤੇ ਉੱਤੋਂ ਦੀ ਮੁੰਡਾ ਸਰਕਾਰੀ ਮੁਲਾਜ਼ਮ ਚਾਹੀਦਾ ਜੀ ਆਪਾਂ ਨੂੰ, 30-40 ਕਿੱਲਿਆਂ ਦੇ ਵਿੱਚ ਸਰਕਾਰੀ ਮੁਲਾਜ਼ਮ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਜੀ ਮਹਿਰਿਆਂ ਦਾ ਮੁੰਡਾ, ਉਮਰ ਹੈਗੀ ਆ 29 ਸਾਲ ਤੇ ਵੀਰ ਇੰਗਲੈਂਡ ਦੇ ਵਿੱਚ ਹੈ ਪੱਕਾ। ਤੇ ਆਪਾਂ ਨੂੰ ਚਾਹੀਦੀ ਹੈ ਜੀ ਮਹਿਰਿਆਂ ਦੀ ਗੁੱਡੀ, ਇੰਟਰਕਾਸਟ ਉਹਨਾਂ ਨੇ ਨਹੀਂ ਕਰਨਾ ਤੇ ਆਪਾਂ ਨੂੰ ਮਹਿਰਿਆਂ ਦੀ ਗੁੱਡੀ ਹੀ ਚਾਹੀਦੀ ਹੈ। ਗੁੱਡੀ ਵੀਰ ਤੋਂ ਛੋਟੀ ਹੋਵੇ ਜੀ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਵੀਰ ਗੁਰਸਿੱਖ ਹੈ ਜੀ। ਤੇ ਜੇ ਕੋਈ ਮੇਰੀ ਭੈਣ ਮਹਿਰਿਆਂ ਦੀ ਕੁੜੀ ਗੁਰਸਿੱਖ ਵੀਰ ਦੀ ਚਾਹਨਾ ਰੱਖਦੀ ਹੈ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ। ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ। ਇੱਕ ਬੇਨਤੀ ਜੀ ਮੈਂ ਹੋਰ ਕਰਨੀ ਆ ਸਾਰਿਆਂ ਨੂੰ, ਜਦੋਂ ਮੈਂ ਵੀਡੀਓ ਪਾਉਣੀ ਹੁੰਨੀ ਹੈ ਤੇ ਤੁਸੀਂ ਥੋੜ੍ਹਾ ਜਿਹਾ ਇਹ ਧਿਆਨ ਰੱਖਿਆ ਕਰੋ ਵੀ ਫੋਨ ਲਾਉਣ ਦੀ ਕੋਸ਼ਿਸ਼ ਨਾ ਕਰਿਆ ਕਰੋ। ਮੇਰੀ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਵੀ ਫੋਨ ਨਾ ਲਾਇਆ ਕਰੋ, ਕਿਉਂਕਿ ਜਿਹੜੇ ਬਾਕੀ ਦੇ ਨੇ ਅਗਲਾ ਗਾਲਾਂ ਕੱਢਦਾ ਰਹਿੰਦਾ। ਕੁੜੀ ਇੱਕ ਹੁੰਦੀ ਆ, ਫੋਨ 50 ਆ ਜਾਂਦੇ ਨੇ, ਫਿਰ ਕੰਮ ਖਰਾਬ ਹੋ ਜਾਂਦਾ। ਵੀ ਤੁਸੀਂ ਡਾਟਾ ਸੈਂਡ ਕਰੋ, ਮੈਂ ਤਾਂ ਇਹ ਕਹਿੰਦੀ ਆ ਵੀ ਦੇਖ ਸਭ ਦਾ ਭਲਾ ਹੋਵੇ, ਡਾਟਾ ਸੈਂਡ ਕਰਿਆ ਕਰੋ ਤਾਂ ਕਿ ਮੈਂ ਆਰਾਮ ਨਾਲ ਹਨਾ ਆਪਦਾ ਕੰਮ ਕਰੀ ਚੱਲਾਂ, ਨਾਲੇ ਤੁਹਾਨੂੰ ਨਹੀਂ।
ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਅੱਜ ਆਏ ਹੋਏ ਹਾਂ ਅਸੀਂ ਪਟਿਆਲੇ ਦੁੱਖਨਿਵਾਰਨ ਗੁਰਦੁਆਰੇ ਦੇ ਵਿੱਚ। ਤੇ ਪਿਛਲੀ ਲੋਕੇਸ਼ਨ ਤੁਸੀਂ ਦੇਖ ਸਕਦੇ ਹੋ। ਅਸੀਂ ਆਏ ਹੋਏ ਹਾਂ ਇੱਥੇ ਦੇਗ ਦਿਖਈਆ ਕਰਾਉਣ, ਕਹਿੰਦੇ ਗੁਰਦੁਆਰੇ 'ਚ ਦਿਖਾਵਾਂਗੇ। ਤੇ ਜਿਹੜਾ ਜਿਹੜਾ ਵਾਹਿਗੁਰੂ ਤੇ ਯਕੀਨ ਕਰਦਾ, ਵਾਹਿਗੁਰੂ ਜ਼ਰੂਰ ਲਿਖ ਦਿਓ ਜੀ ਤੇ ਕਰ ਲਓ ਦਰਸ਼ਨ। ਤੇ ਦੇਖੋ।
ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਮੇਰੇ ਕੋਲੇ ਆਈ ਹੈ ਇੱਕ ਅੰਮ੍ਰਿਤਧਾਰੀ ਭੈਣ ਤੇ ਭੈਣ ਜੱਟ ਸਿੱਖ ਫੈਮਿਲੀ ਨੂੰ ਬਿਲੋਂਗ ਕਰਦੀ ਹੈ ਤੇ ਮੁੰਡਾ ਆਪਾਂ ਨੂੰ ਅੰਮ੍ਰਿਤਧਾਰੀ ਹੋਈ ਚਾਹੀਦਾ ਜੀ। ਭੈਣ ਦੀ ਉਮਰ ਹੈਗੀ ਹੈ 29 ਸਾਲ ਤੇ ਮੁੰਡਾ 1-2 ਸਾਲ ਬੜਾ ਹੋਵੇ। ਕੁਮਾਰੀ ਹੈ ਭੈਣ, ਵਿਆਹ ਵਧੀਆ ਕਰ ਦੇਣਗੇ। 5 ਤੋਂ 7 ਕਿੱਲਿਆਂ ਦੇ ਵਿੱਚ ਮੁੰਡਾ ਹੋਵੇ, ਸਿੰਪਲ ਵਿਆਹ ਕਰਨਗੇ, ਘਰੇ ਵਿਆਹ ਘਰੇ ਕਰਦੇ ਹੁੰਦੇ ਨੇ ਜਿਵੇਂ, ਤੇ ਅੰਮ੍ਰਿਤ।